ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਆਪਾਂ ਨੂੰ ਛੁੱਟੀਆਂ ਹੋਈਆਂ ਤਾਂ ਉਸ ਦਿਨ ਮੇਰੀ ਕਲਾਸ ਦੇ ਬੱਚੇ ਮੈਨੂੰ ਕਹਿਣ ਲੱਗੇ, ਜਦੋਂ ਮੈਂ ਵਰਕਸ਼ੀਟਾਂ ਪ੍ਰਿੰਟ ਕਰਵਾ ਕੇ ਸਕੂਲ ਦੇ ਵਿੱਚ ਲੈ ਕੇ ਗਈ ਸੀ, ਤਾਂ ਮੇਰੀ ਜਮਾਤ ਦੇ ਬੱਚੇ, ਪੰਜਵੀਂ ਜਮਾਤ ਦੇ ਬੱਚੇ ਮੈਨੂੰ ਕਹਿਣ ਲੱਗੇ, "ਮੈਡਮ ਜੀ, ਤੁਸੀਂ ਨਰਸਰੀ ਜਮਾਤ ਦੇ ਬੱਚਿਆਂ ਦੀ ਵੀ ਵਰਕਸ਼ੀਟਾਂ ਲੈ ਆਏ, ਕੀ ਇਹ ਨਿੱਕੇ ਨਿੱਕੇ ਬੱਚੇ ਛੁੱਟੀਆਂ ਦੇ ਵਿੱਚ ਕੰਮ ਕਰ ਲੈਣਗੇ?" ਮੈਂ ਆਪਣੇ ਬੱਚਿਆਂ ਨੂੰ ਜਵਾਬ ਦਿੱਤਾ, "ਬੇਟਾ, ਬਿਲਕੁਲ ਕਰਨਗੇ। ਜੇਕਰ ਇਹ ਨਿੱਕੇ ਨੇ ਤਾਂ ਇਹਨਾਂ ਦਾ ਕੰਮ ਵੀ ਛੋਟਾ ਜਿਹਾ, ਥੋੜ੍ਹਾ ਜਿਹਾ, ਬਿਲਕੁਲ ਛੋਟਾ ਛੋਟਾ ਕੰਮ ਹੈ ਇਹਨਾਂ ਦਾ, ਥੋੜ੍ਹਾ ਥੋੜ੍ਹਾ ਕੰਮ ਆ, ਇਹ ਜ਼ਰੂਰ ਕਰਨਗੇ।" ਤਾਂ ਮੈਨੂੰ ਬੱਚੇ ਕਹਿਣ ਲੱਗੇ, "ਨਹੀਂ ਮੈਡਮ ਜੀ, ਤੁਸੀਂ ਗਲਤ ਕਹਿੰਦੇ ਹੋ, ਭਲਾ ਘਰੇ ਇਹ ਕੰਮ ਕਿਵੇਂ ਕਰਨਗੇ?" ਮੈਂ ਇਹਨਾਂ ਨੂੰ ਕਿਹਾ, "ਨਹੀਂ, ਮੈਂ ਇਸੇ ਦੇ ਨਾਲ ਮਿਲਦੀ ਜੁਲਦੀਆਂ ਤੁਹਾਡੇ ਨਾਲ ਤਿੰਨ ਗੱਲਾਂ ਸਾਂਝੀਆਂ ਕਰੂੰਗੀ। ਜਿਵੇਂ ਇੱਕ ਵਾਰ ਸਾਰੇ ਪਿੰਡ ਵਾਸੀਆਂ ਨੇ ਮੀਂਹ ਲਈ ਅਰਦਾਸ ਕਰਨ ਦਾ ਫੈਸਲਾ ਕੀਤਾ। ਅਰਦਾਸ ਸਮੇਂ ਸਾਰੇ ਇਕੱਠੇ ਹੋਏ, ਪਰ ਸਿਰਫ ਇੱਕ ਜਣਾ ਹੀ ਛੱਤਰੀ ਲੈ ਕੇ ਆਇਆ ਸੀ। ਇਹ ਹੈ ਵਿਸ਼ਵਾਸ। ਦੂਜੀ ਗੱਲ, ਜਦੋਂ ਤੁਸੀਂ ਹਵਾ ਵਿੱਚ 1 ਸਾਲ ਦੇ ਬੱਚੇ ਨੂੰ ਉੱਪਰ ਸੁੱਟਦੇ ਹੋ ਤਾਂ ਉਹ ਹੱਸਦਾ। ਪਤਾ ਕਿਉਂ? ਕਿਉਂਕਿ ਉਹ ਜਾਣਦਾ ਕਿ ਤੁਸੀਂ ਉਸ ਨੂੰ ਫੜ ਲਵੋਗੇ। ਇਹ ਹੁੰਦਾ ਭਰੋਸਾ। ਤੇ ਤੀਸਰੀ ਗੱਲ, ਹਰ ਰਾਤ ਸੌਣ ਸਮੇਂ ਸਾਨੂੰ ਸਵੇਰ ਤੱਕ ਜਿਉਂਦੇ ਰਹਿਣ ਦਾ ਕੋਈ ਭਰੋਸਾ ਨਹੀਂ ਹੁੰਦਾ, ਪਰ ਫਿਰ ਵੀ ਅਸੀਂ ਸਵੇਰ ਲਈ ਅਲਾਰਮ ਲਗਾਉਂਦੇ ਹਾਂ। ਇਹ ਹੈ ਉਮੀਦ। ਸੋ ਮੈਂ ਆਪਣੇ ਬੱਚਿਆਂ ਨੂੰ ਕਿਹਾ, "ਬੱਚਿਓ, ਮੈਨੂੰ ਇਹਨਾਂ 'ਤੇ ਵਿਸ਼ਵਾਸ ਆ, ਉਮੀਦ ਆ, ਭਰੋਸਾ।" ਤੇ ਅੱਜ ਸਾਡੇ ਨਿੱਕੇ ਨਿੱਕੇ ਬੱਚੇ ਕੰਮ ਕਰਦੇ ਨੇ ਤੇ ਮੈਨੂੰ ਆਪਦੀਆਂ ਵੀਡੀਓ ਭੇਜਦੇ ਨੇ। ਉਦਾਹਰਨ ਆ ਸਾਡੇ ਇੱਕ ਨਿੱਕੇ ਜਿਹੇ ਬੱਚੇ ਸਹਿਜ ਦੀ, ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਅੱਗੇ ਵੇਖੋਗੇ।
ਹਲਕੀ ਚੀਜ਼ ਕਿਹੜੀ ਆ ਪੁੱਤ?
ਹਲਕੀ ਚੀਜ਼।
ਕਿਹੜੀ?
ਹਲਕੀ ਚੀਜ਼।
ਇਹ ਨਹੀਂ ਹੈਗੀ। ਧਿਆਨ ਨਾਲ ਦੇਖ, ਇਹਨਾਂ ਚੋਂ ਹਲਕੀ ਕੀ ਆ?
ਖੰਭ।
ਖੰਭ। ਖੰਭ ਦੇ ਗੋਲੇ ਦਾ ਨਿਸ਼ਾਨ ਲਾ ਦਿਓ, ਗੋਲ ਗੋਲ। ਇੱਥੇ ਲਾ ਦਿਓ। ਧਰ ਚੂੜੀ ਸਮਾਰ ਕੇ ਐਂਗਲ 'ਚ। ਐ ਫੜ ਕੇ, ਆਪੇ ਫੜ, ਆਪੇ ਫੜ। Very good. ਇਹਨਾਂ ਚੋਂ ਭਾਰੀ ਚੀਜ਼ ਕਿਹੜੀ ਹੈ ਬੇਟਾ?
ਭਾਰੀ ਦਾ।
ਇਹਨਾਂ ਦੋਨਾਂ 'ਚ ਦੱਸ ਪਹਿਲਾਂ ਭਾਰੀ ਚੀਜ਼।
ਦੋਨਾਂ ਚੋਂ ਭਾਰੀ ਦਾ।
ਜਿੰਦਾ।
ਜਿੰਦਾ।
ਹਾਂ, ਇਹਦੇ ਉੱਤੇ ਵੀ ਆਪਾਂ ਗੋਲ ਦਾ ਨਿਸ਼ਾਨ ਲਾ ਦੇ, ਲਾ ਦੇ। ਵੈਰੀ ਗੁੱਡ, ਬਹੁਤ ਵਧੀਆ।